ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਪੈਕ ਜੋ ਬਣਾ ਰਹੇ ਹਾਂ, ਉਹ ਅਸੀਂ ਪਟਾਟੋ ਦਾ ਜੂਸ ਲਿਆ, ਨਾਲ ਲਿਆ ਜੀ ਕੱਚਾ ਦੁੱਧ। ਆਹ ਦੇਖੋ, ਦੋਨੇ ਚੀਜ਼ਾਂ ਲਈਆਂ ਨੇ। ਪਟਾਟੋ ਦਾ ਜੂਸ, ਉਹਨੂੰ ਤੁਸੀਂ ਚੰਗੀ ਤਰ੍ਹਾਂ ਪਟਾਟੋ ਨੂੰ ਕਲੀਨ ਕਰ ਲੈਣਾ ਪਹਿਲਾਂ, ਵਾਸ਼ ਕਰਕੇ ਦੋ ਤਿੰਨ ਵਾਰ, ਮਿੱਟੀ ਵਗੈਰਾ ਨਾ ਲੱਗੀ ਹੋਵੇ। ਫਿਰ ਇੰਨਾ ਕੁ ਸਾਨੂੰ ਉਹਦਾ ਜੂਸ ਚਾਹੀਦਾ, ਥੋੜ੍ਹਾ ਜਿਹਾ, ਇੱਕ ਚਮਚਾ ਹੀ ਚਾਹੀਦਾ। ਤੇ ਨਾਲ ਤੁਸੀਂ ਕੱਚਾ ਦੁੱਧ ਲੈ ਲੈਣਾ। ਇਹਦੇ ਨਾਲ ਅਸੀਂ ਪੈਕ ਬਣਾਵਾਂਗੇ ਜੀ। ਫੇਸ ਦੇ ਉੱਪਰ ਬਹੁਤ ਟੈਨਿੰਗ ਆ, ਕਾਲਾਪਨ ਆ ਗਿਆ ਹੈ, ਪਿਗਮੈਂਟੇਸ਼ਨ ਬਹੁਤ ਜ਼ਿਆਦਾ ਨੇ, ਇਹ ਦੋਨਾਂ ਚੀਜ਼ਾਂ ਨੇ ਬਿਲਕੁਲ ਰਿਮੂਵ ਕਰ ਦੇਣੀ ਆ। ਇਹ ਦੋਨੇ ਚੀਜ਼ਾਂ ਬਲੀਚ ਦਾ ਕੰਮ ਕਰਦੀਆਂ, ਤੁਹਾਨੂੰ ਬਲੀਚ ਕਰਨ ਦੀ ਲੋੜ ਨਹੀਂ ਪੈਣੀ ਹੈਗੀ। ਇਹ ਦੋਨੇ ਚੀਜ਼ਾਂ ਹੀ ਤੁਹਾਡੇ ਫੇਸ ਨੂੰ ਬਿਲਕੁਲ ਕਲੀਨ ਕਰ ਦੇਣਗੀਆਂ। ਓਪਨ ਪੋਰਸ ਦੇ ਵਿੱਚ ਜੋ ਗੰਦਗੀ ਜਾਂ ਤੁਹਾਡੇ ਫੇਸ ਤੇ ਬਹੁਤ ਹੀ ਮਤਲਬ ਡੈਡ ਸਕਿਨ ਹੈ, ਬਹੁਤ ਮਤਲਬ ਡੈਡ ਹੋ ਗਈ ਸਕਿਨ ਤੁਹਾਡੀ, ਬਹੁਤ ਬੇਜਾਨ ਹੋ ਗਈ ਆ, ਉਹਨੂੰ ਬਿਲਕੁਲ ਹੀ ਇਹ ਠੀਕ ਕਰਨਗੀਆਂ। ਅਨਈਵਨ ਸਕਿਨ ਹੈ, ਕਿਤਿਓਂ ਕਾਲੀ ਹੈ, ਕਿਤਿਓਂ ਗੋਰੀ ਸਕਿਨ ਹੈ, ਜਿਵੇਂ ਹੋ ਜਾਂਦੀ ਕਈਆਂ ਦੀ ਇਵੇਂ, ਉਹਨਾਂ ਸਾਰੀਆਂ ਚੀਜ਼ਾਂ ਨੂੰ ਇਹ ਬਿਲਕੁਲ ਪੈਕ ਜੋ ਠੀਕ ਕਰੇਗਾ। ਤੁਹਾਡੇ ਫੇਸ ਤੇ ਕੋਈ ਵੀ ਪ੍ਰੋਬਲਮ ਹੈ, ਉਸ ਨੂੰ ਠੀਕ ਕਰੇਗਾ। ਦਾਗ ਧੱਬੇ ਬਹੁਤ ਨੇ, ਪਿੰਪਲ ਐਕਨੇ ਦੇ ਨਿਸ਼ਾਨ ਰਹਿ ਗਏ ਨੇ, ਉਹਨਾਂ ਨੂੰ ਵੀ ਰਿਮੂਵ ਕਰੇਗਾ ਜੀ। ਆਜੋ ਹੁਣ ਅਸੀਂ ਪੈਕ ਬਣਾਈਏ। ਪਹਿਲਾਂ ਅਸੀਂ ਜੋ ਪੋਟੈਟੋ ਦਾ ਜੂਸ ਬਣਾਇਆ ਹੋਇਆ, ਉਸ ਨੂੰ ਲੈ ਲੈਣੇ, ਉਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਤੁਸੀਂ। ਨੀਚੇ ਨਾ ਜਿਵੇਂ ਸਟਾਰਚ ਵਗੈਰਾ ਬੈਠ ਜਾਂਦਾ, ਉਹਨੂੰ ਹਿਲਾ ਕੇ ਫਿਰ ਹੀ ਪਾਣਾ। ਹੁਣ ਅਸੀਂ ਇੱਕ ਚਮਚਾ ਹੀ ਕੱਚੇ ਦੁੱਧ ਦਾ ਪਾਣਾ ਆ ਜੀ, ਰੋ ਮਿਲਕ। ਇੱਕ ਚਮਚਾ ਹੀ ਕੱਚੇ ਦੁੱਧ ਦਾ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਲਾ ਲਓ। ਜੇ ਸਾਨੂੰ ਲੋੜ ਪਈ, ਅਸੀਂ ਫਿਰ ਪਾ ਸਕਦੇ ਹਾਂ। ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਓ, ਚੰਗੀ ਤਰ੍ਹਾਂ ਮਿਕਸ ਕਰੋ ਤੁਸੀਂ। ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਜੀ ਕੋਕੋਨਟ ਆਇਲ, ਜੋ ਤੁਹਾਡੀ ਸਕਿਨ ਨੂੰ ਡਰਾਈ ਨਹੀਂ ਹੋਣ ਦੇਵੇਗਾ। ਜਿਨ੍ਹਾਂ ਦੀ ਸਕਿਨ ਡਰਾਈ, ਉਹ ਪਾ ਸਕਦੇ ਨੇ। ਜਿਨ੍ਹਾਂ ਦੀ ਆਇਲੀ ਸਕਿਨ ਆ, ਉਹ ਸਕਿਪ ਕਰ ਦੇਣ, ਉਹ ਕੋਕੋਨਟ ਆਇਲ ਨਾ ਪਾਣ, ਜੋ ਤੁਹਾਡੇ ਫੇਸ ਦੇ ਉੱਪਰ ਡਰਾਈਨੈਸ ਨੂੰ ਦੂਰ ਕਰੇਗਾ। ਐਂਟੀ ਏਜਿੰਗ ਹੈ ਜੀ ਕੋਕੋਨਟ ਆਇਲ, ਰਿੰਕਲ ਨੂੰ ਵੀ ਹੌਲੀ ਹੌਲੀ ਹਟਾਏਗਾ। ਇਹ ਹੈ ਜੀ ਗਲੇਸਰੀਨ, ਇਹਦੀ ਅਸੀਂ ਪਾਵਾਂਗੇ ਥੋੜ੍ਹੀ ਜਿਹੀ, ਤਿੰਨ ਚਾਰ ਡਰੋਪ ਹੀ ਪਾਵਾਂਗੇ। ਇਹ ਵੀ ਜੋ ਵੀ ਸਾਡੇ ਫੇਸ ਦੇ ਉੱਪਰ ਗੰਦਗੀ ਆਈ ਹੈ ਨਾ ਓਪਨ ਪੋਰਸ ਦੇ ਵਿੱਚ, ਉਸ ਨੂੰ ਕਲੀਨ ਕਰਦੀ ਹੈ ਗਲੇਸਰੀਨ। ਬਿਲਕੁਲ ਸੌਫਟ ਤੇ ਸ਼ਾਈਨ ਸਕਿਨ ਬਣੀ ਰਹੇਗੀ ਤੁਹਾਡੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲਿਆ ਕੇ ਤੁਸੀਂ ਘਰ ਵਿੱਚ ਰੱਖੋ। ਜਦੋਂ ਪੈਕ ਬਣਾਉਂਦੇ ਜੇ, ਉਦੋਂ ਹੀ ਤੁਸੀਂ ਓਨਾ ਕੁ ਹੀ ਵਰਤਿਆ ਪਾਇਆ ਕਰੋ ਜਿੰਨਾ ਕੁ ਤੁਹਾਨੂੰ ਚਾਹੀਦਾ ਆ। ਇੱਦਾਂ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਗ੍ਰਾਮ ਫਲਾਰ, ਬੇਸਨ। ਬੇਸਨ ਪਾਵਾਂਗੇ ਆਪਾਂ ਇਹਦੇ ਵਿੱਚ, ਜੋ ਸਾਡੀ ਰੰਗਤ ਨੂੰ ਨਿਖਾਰੇਗਾ, ਸਾਡੇ ਫੇਸ ਦੇ ਉੱਪਰ ਦਾਗ ਧੱਬੇ ਨੇ ਉਹਨਾਂ ਨੂੰ ਵੀ ਰਿਮੂਵ ਕਰੇਗਾ। ਚੰਗੀ ਤਰ੍ਹਾਂ ਮਿਕਸ ਕਰ ਲਓ ਤੁਸੀਂ, ਥੋੜ੍ਹਾ ਥੋੜ੍ਹਾ ਪਾ ਕੇ, ਜਿੰਨਾ ਕੁ ਤੁਹਾਨੂੰ ਚਾਹੀਦਾ। ਆ ਦੇਖੋ, ਥੋੜ੍ਹਾ ਲਿਕਵਿਡ ਲੱਗ ਰਿਹਾ ਨਾ, ਅਸੀਂ ਇਹਦੇ ਵਿੱਚ ਹੋਰ ਪਾਵਾਂਗੇ ਜੀ।
ਬਹੁਤ ਵਧੀਆ ਪੈਕ ਬਣ ਕੇ ਤਿਆਰ ਹੋ ਜਾਂਦਾ ਸਾਡਾ। ਇਹਨੂੰ ਤੁਸੀਂ ਡੇਲੀ ਵੀ ਲਗਾ ਸਕਦੇ ਜੇ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਬੇਸਨ ਨੂੰ ਤੇ ਰਾਅ ਮਿਲਕ ਨੂੰ ਤੇ ਅਸੀਂ ਡੇਲੀ ਲਗਾ ਸਕਦੇ ਹਾਂ ਨਾ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਘਰ ਦੀਆਂ ਇਹ ਚੀਜ਼ਾਂ ਨੇ, ਨੈਚੁਰਲ ਚੀਜ਼ਾਂ ਨੇ। ਬਹੁਤ ਹੀ ਗਲੋ ਆਏਗਾ ਤੁਹਾਡੇ ਫੇਸ ਦੇ ਉੱਪਰ, ਦਾਗ ਧੱਬੇ ਵੀ ਰਿਮੂਵ ਹੋ ਕਰੂਗਾ ਜੀ ਬੇਸਨ। ਰੰਗਤ ਨੂੰ ਨਿਖਾਰ ਦਿੰਦਾ ਹੈ, ਦਾਗ ਧੱਬਿਆਂ ਨੂੰ ਰਿਮੂਵ ਕਰ ਦਿੰਦਾ ਹੈ ਬੇਸਨ। ਤੇ ਆਲੂ ਨੇ ਤਾਂ ਬਿਲਕੁਲ ਤੁਹਾਡੀ ਸਕਿਨ ਵਾਈਟ ਕਰ ਦੇਣੀ ਆ, ਬਲੀਚ ਕਰੇਗਾ ਤੁਹਾਡੀ ਸਕਿਨ ਨੂੰ। ਕੱਚਾ ਦੁੱਧ ਤੇ ਆਲੂ ਦੋਨੋਂ ਚੀਜ਼ਾਂ ਮਿਕਸ ਹੋ ਕੇ ਜੋ ਵੀ ਗੰਦਗੀ ਵਗੈਰਾ ਆ, ਗਲੇਸਰੀਨ ਨੇ ਨਿਕਾਲ ਦੇਣੀ ਤੁਹਾਡੇ ਫੇਸ ਦੇ ਉੱਪਰੋਂ। ਰਿੰਕਲ ਨੂੰ ਵੀ ਰਿਮੂਵ ਕਰਦੀ ਹੈ ਜੀ ਗਲੇਸਰੀਨ। ਆ ਦੇਖੋ, ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਥੋੜ੍ਹਾ ਟਾਈਮ ਲਗਾ ਕੇ। ਇਹ ਨਹੀਂ ਕਿ ਤੁਸੀਂ ਜਲਦਬਾਜ਼ੀ ਨਹੀਂ ਕਰਨੀ ਹੈਗੀ ਕੋਈ ਵੀ। ਐਵੇਂ ਦਾ ਪੈਕ ਬਣ ਕੇ ਤਿਆਰ ਹੋ ਗਿਆ ਸਾਡਾ। ਹੁਣ ਅਸੀਂ ਇਹਨੂੰ, ਮੈਂ ਤੁਹਾਨੂੰ ਹੈਂਡ ਤੇ ਲਗਾ ਕੇ ਦਿਖਾਵਾਂਗੀ, ਤੁਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ ਹੈ ਜੀ। ਪਹਿਲਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਆ, ਜਿਹਦੇ ਨਾਲ ਵੀ ਤੁਸੀਂ ਕਰਦੇ ਜੇ ਫੇਸ ਵਾਸ਼ ਨਾਲ। ਜੋ ਵੀ ਤੁਹਾਡੀ ਸਕਿਨ ਆ, ਆਇਲੀ ਆ ਜਾਂ ਡਰਾਈ ਆ, ਉਸ ਹਿਸਾਬ ਨਾਲ ਆਪਣਾ ਫੇਸ ਨੂੰ ਵਾਸ਼ ਕਰਿਆ ਕਰੋ ਜੀ। ਇਹ ਨਾ ਹੋਵੇ ਤੁਹਾਡੀ ਡਰਾਈ ਸਕਿਨ, ਤੁਸੀਂ ਆਇਲੀ ਸਕਿਨ ਵਾਲਾ ਫੇਸ ਵਾਸ਼ ਲਈ ਜਾਂਦੇ ਜੇ। ਇੱਦਾਂ ਆਪਣੀ ਸਕਿਨ ਨੂੰ ਪਹਿਲਾਂ ਆਪਣੀ ਸਕਿਨ ਟਾਈਪ ਦੇਖ ਲਿਆ ਕਰੋ ਕਿ ਕਿਸ ਟਾਈਪ ਦੀ ਹੈ, ਫਿਰ ਹੀ ਫੇਸ ਵਾਸ਼ ਯੂਜ਼ ਕਰਿਆ ਕਰੋ। ਫਿਰ ਤੁਸੀਂ ਕੱਚੇ ਦੁੱਧ ਨਾਲ ਕਲੀਨ ਕਰਨਾ ਫੇਸ ਨੂੰ, ਫਿਰ ਹੀ ਤੁਸੀਂ ਇਹ ਸਟੈਪ ਕਰਨਾ ਹੈ ਜੀ। ਪਹਿਲਾਂ ਜਿਵੇਂ ਮੈਂ ਬੋਲਦੀ ਕਿ ਦੋ ਮਿੰਟ ਦੀ ਅਸੀਂ ਮਸਾਜ ਕਰਾਂਗੇ ਸੌਫਟ ਹੱਥਾਂ ਦੇ ਨਾਲ। ਸੌਫਟ ਹੱਥਾਂ ਨਾਲ ਮਸਾਜ ਕਰਾਂਗੇ ਦੋ ਮਿੰਟ ਦੀ। ਦਿਨੋਂ ਦਿਨ ਤੁਹਾਡੇ ਫੇਸ ਦੇ ਉੱਪਰੋਂ ਦਾਗ ਧੱਬੇ, ਪਿਗਮੈਂਟੇਸ਼ਨ ਰਿਮੂਵ ਹੁੰਦੀ ਜਾਏਗੀ। ਇਹ ਤੁਸੀਂ ਡੇਲੀ ਵੀ ਲਗਾ ਸਕਦੇ ਜੇ। ਜੇ ਨਹੀਂ ਟਾਈਮ ਹੈਗਾ ਤਾਂ ਫਿਰ ਦੋ ਤਿੰਨ ਵਾਰ ਤਾਂ ਵੀਕ ਦੇ ਵਿੱਚ ਲਗਾਉਣਾ ਹੈ ਜੀ ਤੁਸੀਂ। ਦੋ ਤਿੰਨ ਵਾਰ ਵੀਕ ਦੇ ਵਿੱਚ ਲਗਾ ਲੈਣਾ ਤੇ ਰਿਜ਼ਲਟ ਬਹੁਤ ਵਧੀਆ ਆਵੇਗਾ ਜੀ। ਲਗਾਤਾਰ ਲਗਾਓਗੇ ਤੇ ਫਿਰ ਹੀ ਰਿਜ਼ਲਟ ਆਵੇਗਾ ਜੀ। ਇਹ ਨਹੀਂ ਕਿ ਅਸੀਂ ਇੱਕ ਦਿਨ ਲਗਾ ਲਿਆ ਤੇ ਫਿਰ ਅਸੀਂ ਬਸ ਲਗਾਉਣਾ ਨਹੀਂ, ਤੇ ਫਿਰ ਰਿਜ਼ਲਟ ਵੀ ਕੀ ਆਉਣਾ ਜੀ। ਲਗਾਤਾਰ ਲਗਾਓਗੇ ਫਿਰ ਰਿਜ਼ਲਟ ਆਵੇਗਾ। ਡੇਲੀ ਲਗਾ ਕੇ ਦੇਖੋ ਤੁਸੀਂ ਤੇ ਰਿਜ਼ਲਟ ਕਿੰਨਾ ਵਧੀਆ ਆਉਂਦਾ ਆ। ਬਹੁਤ ਵਧੀਆ ਰਿਜ਼ਲਟ ਆਵੇਗਾ। ਦਾਗ ਧੱਬੇ ਰਿਮੂਵ ਕਰੇਗਾ, ਰਿੰਕਲ ਨੂੰ ਰਿਮੂਵ ਕਰੇਗਾ। ਜਦੋਂ ਅਸੀਂ ਕੋਈ ਨਾ ਕੋਈ ਪੈਕ ਲਗਾਉਂਦੇ ਰਹਿੰਦੇ ਆ ਨਾ, ਤੇ ਸਾਡੀ ਸਕਿਨ ਵੀ ਬਹੁਤ ਹੀ ਟਾਈਟ ਹੋ ਜਾਂਦੀ ਹੈ। ਟਾਈਟ ਹੁੰਦੀ ਹੈ, ਫਿਰ ਰਿੰਕਲ ਨਹੀਂ ਆਉਂਦੇ। ਸਕਿਨ ਜ਼ਿਆਦਾ ਲੂਜ਼ ਸਕਿਨ, ਢਿੱਲੀ ਸਕਿਨ ਤੇ ਪੈ ਰਿੰਕਲ ਜ਼ਿਆਦਾ ਲੂਜ਼ ਸਕਿਨ ਤੇ ਢਿੱਲੀ ਸਕਿਨ ਤੇ ਹੀ ਪੈਂਦੇ ਨੇ, ਲਟਕਦੀ ਰਹਿੰਦੀ ਹੈ ਸਕਿਨ, ਤਾਂ ਹੀ ਰਿੰਕਲ ਡਰਾਈ ਸਕਿਨ ਤੇ ਪੈਂਦੇ ਨੇ। ਡਰਾਈ ਸਕਿਨ ਵਾਲੇ ਤਾਂ ਆਪਣਾ ਜ਼ਿਆਦਾ ਧਿਆਨ ਰੱਖਿਆ ਕਰੋ। ਤਾਂ ਆਇਲੀ ਸਕਿਨ ਉੱਤੇ ਤੇ ਜਿਵੇਂ ਆਇਲ ਦੇ ਕਰਕੇ ਪਿੰਪਲ ਵਗੈਰਾ ਬਹੁਤ ਜ਼ਿਆਦਾ ਨਾ ਆ ਜਾਂਦੇ ਨੇ। ਥੋੜ੍ਹਾ ਆਪਣਾ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਿਆ ਕਰੋ, ਸਕਰੱਬ ਕਰਿਆ ਕਰੋ। ਆਇਲੀ ਸਕਿਨ ਵਾਲੇ ਨਾ ਸਕਰੱਬ ਕਰਿਆ ਕਰੋ, ਸਟੀਮ ਦੇ ਨਾਲ ਨਾਲ ਸਕਰੱਬ ਕਰਿਆ ਕਰੋ ਸੌਫਟ ਹੱਥਾਂ ਦੇ ਨਾਲ। ਪਰ ਇਹ ਨਹੀਂ ਕਿ ਜਿਨ੍ਹਾਂ ਦੇ ਫੇਸ ਦੇ ਉੱਪਰ ਜ਼ਿਆਦਾ ਬਹੁਤ ਪਿੰਪਲ ਨੇ, ਉਹਨਾਂ ਨੇ ਨਹੀਂ ਰੱਬ ਕਰਨਾ ਹੈਗਾ। ਜਿਨ੍ਹਾਂ ਦੇ ਥੋੜ੍ਹੇ ਨਿੱਕੇ ਨਿੱਕੇ ਜਿਵੇਂ ਆ ਜਾਂਦੇ ਨਾ ਸਟਾਰਟਿੰਗ 'ਚ, ਤੁਸੀਂ ਪੈਕ ਮੁਲਤਾਨੀ ਮਿੱਟੀ ਦਾ ਲਾਓ, ਉਹਦੇ ਨਾਲ ਆਇਲ ਵੀ ਕੰਟਰੋਲ ਹੁੰਦਾ ਤੇ ਪਿੰਪਲ ਐਕਨੇ ਵੀ ਹੁੰਦੇ ਆ ਜੀ।
ਮੁਲਤਾਨੀ ਮਿੱਟੀ ਤੇ ਰੋਜ਼ ਵਾਟਰ ਦੋਨੋਂ ਚੀਜ਼ਾਂ ਹੀ ਲਗਾਓ ਤੁਸੀਂ, ਬਹੁਤ ਵਧੀਆ ਪੈਕ ਹੈ ਉਹ, ਟੈਨਿੰਗ ਨੂੰ ਵੀ ਦੂਰ ਕਰਦਾ ਆ। ਇਹਦਾ ਜੀ ਦੋ ਤਿੰਨ ਮਿੰਟ ਦੀ ਤੁਸੀਂ ਮਸਾਜ ਕਰ ਲੈਣੀ ਆ, ਫਿਰ ਤੁਸੀਂ ਇਹਦੇ ਉੱਪਰ ਇੱਕ ਲੇਅਰ ਲਗਾ ਕੇ ਬਸ ਤੁਸੀਂ ਛੱਡ ਦਿਓ, ਫਿਰ ਦਸ ਪੰਦਰਾਂ ਮਿੰਟ ਰੈਸਟ ਲੈ ਲਓ ਬਸ। ਤੇ ਕਰਨਾ ਸ਼ਾਮ ਨੂੰ, ਜਿਵੇਂ ਮੈਂ ਡੇਲੀ ਬੋਲਦੀ ਹਾਂ, ਮੈਂ ਡੇਲੀ ਤਾਂ ਬੋਲਦੀ ਵੀ ਕੋਈ ਮੇਰਾ ਭੈਣ ਭਰਾ ਕਈ ਵਾਰ ਕੋਈ ਵੀਡੀਓ ਨਹੀਂ ਵੀ ਦੇਖਦਾ ਨਾ, ਤੇ ਫਿਰ ਜਦੋਂ ਮੈਂ ਹਰ ਵੀਡੀਓ 'ਚ ਇਹ ਬੋਲਦੀ ਹਾਂ ਕਿ ਤੁਸੀਂ ਸ਼ਾਮ ਨੂੰ ਲਗਾਇਆ ਕਰੋ ਪੈਕ ਜੀ, ਸ਼ਾਮ ਨੂੰ ਰਿਜ਼ਲਟ ਬਹੁਤ ਵਧੀਆ ਆਉਂਦਾ। ਸਵੇਰ ਨਾਲੋਂ ਤੁਸੀਂ ਸ਼ਾਮ ਨੂੰ ਲਗਾਓਗੇ ਤਾਂ ਲਗਾ ਕੇ ਦੇਖਿਓ ਰਿਜ਼ਲਟ ਕਿਵੇਂ ਆਉਂਦਾ ਆ, ਬਹੁਤ ਹੀ ਵਧੀਆ ਰਿਜ਼ਲਟ ਆਵੇਗਾ। ਇਹਨੂੰ ਪੰਦਰਾਂ ਮਿੰਟ ਤੁਸੀਂ ਰੈਸਟ ਦਿਓ, ਗੱਲਾਂ ਬਾਤਾਂ ਨਹੀਂ ਕਰਨੀਆਂ ਹੈਗੀਆਂ, ਤਾਂ ਰੈਸਟ ਦਿਓ। ਦੇ ਕੇ ਪੰਦਰਾਂ ਮਿੰਟ ਜਦੋਂ ਇਹ ਡਰਾਈ ਹੋ ਗਿਆ, ਫਿਰ ਸੌਫਟ ਹੱਥਾਂ ਦੇ ਨਾਲ ਥੋੜ੍ਹਾ ਹੱਥਾਂ ਨੂੰ ਗਿੱਲਾ ਕਰਕੇ ਆਪਣੇ ਫੇਸ ਨੂੰ ਵੀ ਗਿੱਲਾ ਕਰਨਾ, ਡਾਇਰੈਕਟ ਵਾਸ਼ ਨਹੀਂ ਕਰਨਾ ਹੈਗਾ ਫੇਸ ਨੂੰ, ਤੇ ਨੋਰਮਲ ਪਾਣੀ ਨਾਲ ਥੋੜ੍ਹੇ ਸੌਫਟ ਹੱਥਾਂ ਨਾਲ ਕਰਕੇ ਦੋ ਤਿੰਨ ਮਿੰਟ ਦੀ ਮਸਾਜ ਦੇ ਕੇ ਲਾਈਟ ਹੈਂਡ ਨਾਲ ਤਾਂ ਆਪਣੇ ਫੇਸ ਨੂੰ ਵਾਸ਼ ਕਰ ਲਓ ਤੇ ਦੇਖਿਓ ਕਿਵੇਂ ਮਾਰਨਿੰਗ ਤੁਸੀਂ ਦੇਖੋਗੇ ਕਿੰਨਾ ਗਲੋ ਆਉਂਦਾ। ਤੇ ਰੋਜ਼ ਰਾਤ ਨੂੰ ਹੀ ਤੁਸੀਂ ਕੋਕੋਨਟ ਆਇਲ ਦੀ ਮਸਾਜ ਕਰਿਆ ਕਰੋ, ਜਾਂ ਮੈਂ ਕਰੀਮ ਬਣਾ ਕੇ ਦੱਸੀ ਜਿਨ੍ਹਾਂ ਦੇ ਪਿਗਮੈਂਟੇਸ਼ਨ ਨੇ, ਫਿਟਕਰੀ ਵਾਲੀ ਕਰੀਮ ਬਣਾ ਕੇ ਦੱਸੀ ਹੋਈ ਮੈਂ ਸਿਰਮ, ਉਹ ਤੁਸੀਂ ਉਹਦੀ ਮਸਾਜ ਕਰ ਲਿਆ ਕਰੋ, ਉਹ ਲਗਾ ਲਿਆ ਕਰੋ ਫੇਸ ਦੇ ਉੱਪਰ, ਉਹਨਾਂ ਪਿਗਮੈਂਟੇਸ਼ਨ ਰਿਮੂਵ ਹੋ ਜਾਂਦੀ ਹੈ ਜੀ। ਪਿਗਮੈਂਟੇਸ਼ਨ, ਕਾਲਾਪਨ, ਜਿਵੇਂ ਕਈਆਂ ਦੇ ਮਾਊਥ ਦੇ ਰਾਊਂਡ, ਮੈਂ ਕੱਲ੍ਹ ਵੀਡੀਓ ਪਾਈ ਹੋਈ ਉਹਦੇ ਵਾਸਤੇ ਵੀ, ਉਹ ਵੀ ਤੁਸੀਂ ਦੇਖ ਸਕਦੇ ਜੇ। ਹਰ ਇੱਕ ਵੀਡੀਓ ਮੈਂ ਪਾਈ ਹੋਈ ਆ ਆਪਣੇ ਫੇਸ ਵਾਸਤੇ, ਆਪਣੇ ਹੇਅਰ ਵਾਸਤੇ, ਤੁਸੀਂ ਉੱਥੋਂ ਦੇਖ ਸਕਦੇ ਜੇ। ਬਹੁਤ ਹੀ ਵਧੀਆ ਵੀਡੀਓ ਬਣਾਈ ਹੋਈ ਮੈਂ ਕੱਲ੍ਹ, ਦੇਖਿਓ। ਜਿਨ੍ਹਾਂ ਦੇ ਲਿਪ ਬਹੁਤ ਡਾਰਕ ਨੇ, ਮਾਊਥ ਦੇ ਰਾਊਂਡ ਕਾਲਾਪਨ, ਪਿਗਮੈਂਟੇਸ਼ਨ ਹੋ ਗਈ ਆ, ਉਹ ਬਿਲਕੁਲ ਠੀਕ ਹੋ ਜਾਵੇਗਾ। ਤੇ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ। ਔਰ ਡੇਲੀ ਵੀਡੀਓ ਮੇਰੀ ਨੌਂ ਵਜੇ ਆ ਜਾਂਦੀ, ਤੁਸੀਂ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਨਾ ਜੀ। Thank you ਸਭੀ ਕੋ।